ਅੱਜ Megh Raj Ralla ਤੁਹਾਨੂੰ ਮਿਲਾਉਣ ਆਇਆ ਹੈ ਫਰੀਦਕੋਟ ਸ਼ਹਿਰ। ਫਰੀਦਕੋਟ ਸ਼ਹਿਰ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਬਾਬੇ ਫਰੀਦ ਦੇ ਨਾਂ ਦੇ ਉੱਤੇ ਵਸਿਆ ਹੋਇਆ ਸ਼ਹਿਰ ਹੈ, ਪਰ ਇਹਦਾ ਜੋ ਇਤਿਹਾਸ ਹੈ ਉਹ ਤੁਹਾਨੂੰ ਅਸੀਂ ਉਹ ਬੋਰਡ ਤੋਂ ਸਾਹਮਣੇ ਜਿਹੜੀ ਹੈ ਜਾਣਕਾਰੀ ਲਿਖੀ ਹੋਈ ਹੈ ਉਹਦੇ ਬਾਰੇ ਦੱਸਦੇ ਹਾਂ। ਇਹ ਸਾਹਮਣੇ ਕਿਲ੍ਹਾ ਹੈ, ਫਰੀਦਕੋਟ ਸ਼ਹਿਰ ਦਾ ਕਿਲ੍ਹਾ। ਇਸ ਕਿਲ੍ਹੇ ਦੇ ਵਿੱਚ ਕੀ ਕੁਛ ਹੈਗਾ ਅਸੀਂ ਤੁਹਾਨੂੰ ਦੱਸਦੇ ਹਾਂ ਸਾਰਾ ਕੁਛ ਇੱਥੋਂ ਦੇਖ ਕੇ ਪੜ੍ਹ ਕੇ। ਬਾਬਾ ਫਰੀਦ ਹੈ ਜਿਹੜੇ ਇਹਦਾ ਨਾਮ ਤੇ ਜਿਹੜਾ ਜੋ ਹੈ ਉਹ ਆ ਸਾਰਾ ਬੋਰਡ ਦੇ ਉੱਤੇ ਲਿਖਿਆ ਹੋਇਆ ਸਾਰਾ ਇਤਿਹਾਸ ਹੈ। ਆਓ ਦੇਖੋ ਇਸ ਕਿਲ੍ਹੇ ਦਾ ਇਤਿਹਾਸ। ਇਹ ਸਾਹਮਣੇ ਕਿਲ੍ਹਾ ਹੈ, ਲੇਕਿਨ ਇਹਦਾ ਜੋ ਇਤਿਹਾਸ ਹੈ, ਇਸ ਕਿਲ੍ਹੇ ਦਾ ਇਤਿਹਾਸ ਬਾਰ੍ਹਵੀਂ ਸਦੀ ਨਾਲ ਜੁੜਿਆ ਹੋਇਆ ਹੈ ਤੇ ਬਾਰ੍ਹਵੀਂ ਸਦੀ ਦੇ ਅੰਤ ਵਿੱਚ ਇਸ ਕਿਲ੍ਹੇ ਦਾ ਨਾਮ ਇੱਥੋਂ ਦੇ ਚੌਧਰੀ ਮੋਕਲ ਦੇਵ ਦੇ ਨਾਮ ਤੇ ਮੋਕਲ ਨਗਰ ਜਾਂ ਮੋਕਲ ਹਰ ਸੀ। ਜਾਣੀ ਫਰੀਦਕੋਟ ਦਾ ਜਿਹੜਾ ਪਹਿਲਾ ਨਾਂ ਸੀ ਉਹ ਮੋਕਲ ਹਰ ਸੀਗਾ ਤੇ ਬਾਬਾ ਫਰੀਦ ਜੀ ਦੇ ਚਰਨ ਪਾਉਣ ਤੋਂ ਮਗਰੋਂ ਚੌਧਰੀ ਮੋਕਲ ਦੇਵ ਨੇ ਇਸ ਦਾ ਨਾਮ ਬਾਬਾ ਫਰੀਦ ਦੇ ਨਾਮ ਤੇ ਫਰੀਦਕੋਟ ਰੱਖ ਦਿੱਤਾ। ਜਿਹੜਾ ਮੋਕਲ ਦੇਵ ਸੀਗਾ, ਇੱਥੋਂ ਦਾ ਚੌਧਰੀ ਸੀਗਾ ਮੋਕਲ ਨਗਰ ਦਾ, ਉਹਨੇ ਬਾਬੇ ਫਰੀਦ ਦੇ ਨਾਂ ਦੇ ਉੱਤੇ ਇਹਦਾ ਨਾਂ ਫਰੀਦਕੋਟ ਰੱਖਿਆ। ਬਾਬਾ ਫਰੀਦ ਜੀ ਦਾ ਪਵਿੱਤਰ ਤਪ ਸਥਾਨ ਕਿਲਾ ਮੁਬਾਰਕ ਵਿੱਚ, ਇਹ ਕਿਲਾ ਮੁਬਾਰਕ ਹੈ, ਇਹਦੇ ਅੰਦਰ ਹੈ, ਇਹਦੇ ਅੰਦਰ ਸੁਸ਼ੋਭਿਤ ਹੈ। ਤੇ ਅੱਜ ਦੇ ਰੂਪ ਵਿੱਚ ਇਸ ਕਿਲੇ ਦੀ ਉਸਾਰੀ ਹੈ ਜਿਹੜੀ ਇਹ ਸਤਾਰਾਂ ਸੌ ਬੱਤੀ ਈਸਵੀ ਦੇ ਵਿੱਚ ਚੌਧਰੀ ਹਮੀਰ ਸਿੰਘ ਨੇ ਕੀਤੀ ਹੈ ਤੇ ਇਹ ਕਿਲਾ ਤਕਰੀਬਨ ਚੌਦਾਂ ਏਕੜ ਵਿੱਚ ਫੈਲਿਆ ਹੋਇਆ ਹੈ ਤੇ ਅਠਾਰਾਂ ਸੌ ਉਨਾਨਵੇਂ ਈਸਵੀ ਤੱਕ ਸ਼ਾਹੀ ਘਰਾਣੇ ਦਾ ਜਿਹੜਾ ਨਿਵਾਸ ਸੀ ਉਹ ਇਹਦੇ ਵਿੱਚ ਸੀ ਇਸ ਕਿਲੇ ਦੇ। ਤੇ ਕਿਲੇ ਦੇ ਵਿੱਚ ਜਿਹੜੀਆਂ ਜਿਹੜੀਆਂ ਇਮਾਰਤਾਂ ਨੇ ਵੇਖਣ ਯੋਗ, ਉਹ ਇੱਕ ਤਾਂ ਡਿਉਢੀ ਹੋ ਗਈ, ਆਹ ਮੇਨ ਜਿਹੜੀ ਦਿਖਾਈ ਦਿੰਦੀ ਹੈ ਜਦੋਂ ਇਹਦੇ ਅੰਦਰ ਐਂਟਰੀ ਕਰਦੇ ਹਾਂ ਆਪਾਂ। ਇਹਦੇ ਅੰਦਰ ਹੀ ਸੱਜੇ ਪਾਸੇ ਸ਼ੀਸ਼ ਮਹਿਲ ਹੈ, ਅੱਗੇ ਮੋਤੀ ਮਹਿਲ ਹੈ ਤੇ ਇਹਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਜਿਹੜਾ ਬਾਬੇ ਫਰੀਦ ਜੀ ਦੇ ਨ- ਚਰਨ ਛੋਹ ਪ੍ਰਾਪਤ ਧਰਤੀ ਦੱਸੀ ਜਾਂਦੀ ਹੈ। ਤੇ ਦਰਬਾਰ ਹਾਲ ਕੰਪਲੈਕਸ ਤੇ ਇਹਦੇ ਅੰਦਰ ਇੱਕ ਤੋਸ਼ਾਖਾਨਾ ਹੈ ਤੇ ਮਨੀ ਮਾਜਰਾ ਹਵੇਲੀ ਹੈ ਤੇ ਛੱਤ ਮਹਿਲ ਹੈ। ਇਹ ਇਸ ਕਿਲੇ ਦੇ ਅੰਦਰ ਹੈ ਤੇ ਇਹਦਾ ਜਿਹੜਾ ਇਹ ਡਿਉਢੀ ਦਾ ਮੇਨ ਗੇਟ ਹੈ ਇਸ ਕਿਲੇ ਦਾ, ਉਹ ਤੁਹਾਡੇ ਸਾਹਮਣੇ ਹੈ। ਤੇ ਇਹ ਤੋਂ ਹੁਣ ਤੁਹਾਨੂੰ ਇਹ ਤੇ ਪਤਾ ਲੱਗ ਗਿਆ ਕਿ ਇਸ ਫਰੀਦਕੋਟ ਸ਼ਹਿਰ ਦਾ ਨਾਂ ਪਹਿਲਾਂ ਮੋਕਲ ਹਰ ਸੀ। ਮੋਕਲ ਹਰ ਚੌਧਰੀ ਮੋਕਲ ਦੇਵ ਸੀ। ਉਹ ਮੋਕਲ ਦੇਵ ਨੇ ਬਾਬੇ ਫਰੀਦ ਤੋਂ ਪ੍ਰਭਾਵਿਤ ਹੋ ਕੇ ਆਪਣੇ ਇਸ ਸ਼ਹਿਰ ਦਾ ਨਾਂ ਅ, ਫਰੀਦਕੋਟ ਰੱਖ ਦਿੱਤਾ, ਜਿਹੜਾ ਕਿ ਮਹਾਨ ਸੂਫੀ ਸੰਤ ਹੋਏ ਹੈ, ਜਿਨ੍ਹਾਂ ਦਾ ਜਨਮ ਪਾਕਿਸਤਾਨ ਦੀ ਧਰਤੀ ਦੇ ਉੱਤੇ ਪਾਕ ਪਟਨ ਦੇ ਵਿੱਚ ਅ, ਹੋਇਆ। ਕੋਠੀਵਾਲ, ਕੋਠੀਵਾਲ ਪਿੰਡ ਸੀਗਾ ਪਾਕ ਪਟਨ ਦੇ ਨੇੜੇ। ਉੱਥੇ ਹੀ ਬੈਠ ਕੇ ਉਹਨਾਂ ਨੇ ਆਪਣੇ ਸ਼ਬਦ ਤੇ ਸ਼ਲੋਕ ਹੈ ਜਿਹੜੇ ਉਹ ਰਚੇ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਤੇ ਬਾਬਾ ਫਰੀਦ ਦਾ ਜਿਹੜਾ ਸਭ ਤੋਂ ਵੱ- ਵੱਡਾ ਮੈਸੇਜ ਹੈ ਮਨੁੱਖ ਨੂੰ, ਸ਼ਲੋਕ ਤਾਂ ਉਹਨਾਂ ਦੇ ਸਾਰੇ ਹੀ ਮਤਲਬ ਬੜੇ ਮਹੱਤਵਪੂਰਨ ਨੇ, ਪਰ ਬਾਬਾ ਫਰੀਦ ਕਹਿੰਦੇ ਆ ਕਿ ਫਰੀਦਾ ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ, ਆਪਨੜੇ ਗਿਰੀਵਾਨ ਮੇ ਸਿਰ ਨੀਵਾਂ ਕਰ ਦੇਖ। ਬਾਬਾ ਫਰੀਦ ਕਹਿੰਦੇ ਕਿ ਬੰਦਿਆ, ਜੇ ਨੁਕਸ ਵੇਖਣੇ ਆ ਤਾਂ ਆਪਦੇ ਵੇਖ, ਜੇ ਗੁਣ ਵੇਖਣੇ ਆ ਤੇ ਦੂਜਿਆਂ ਦੇ ਵੇਖ। ਇਹਦੇ ਵਿੱਚ ਮੋਟੇ ਤੌਰ ਤੇ ਸਾਨੂੰ ਇਹ ਸੁਨੇਹਾ ਦਿੱਤਾ। ਤੇ ਅੱਜ ਜਦੋਂ ਕਿ ਹਾਲਾਤ ਇਹ ਹੈ ਸਾਡੇ ਕਿ ਗੁਣ ਮੈਂ ਆਪਦੇ ਵੇਖਦਾ, ਨੁਕਸ ਦੂਜਿਆਂ ਦੇ ਵੇਖਦਾ, ਤੇ ਬਾਬਾ ਫਰੀਦ ਦੀ ਬਾਣੀ ਤੋਂ ਅਸੀਂ, ਮੈਨੂੰ ਉਹ ਲੱਗਦਾ, ਦੂਰ ਹੁੰਦੇ ਜਾ ਰਹੇ ਹਾਂ। ਤੇ ਅੱਜ ਇਹ ਜਗ੍ਹਾ, ਇਹਦੇ ਅੰਦਰ ਅਸੀਂ ਜਾ ਕੇ ਅੰਦਰ ਮੱਥਾ ਵੀ ਟੇਕ ਕੇ ਆਏ ਹਾਂ, ਤੇ ਉਹ ਜਗ੍ਹਾ ਜਿਹੜੀ ਹੈਗੀ ਹੈ ਬਾਬਾ ਫਰੀਦ ਜੀ ਨੇ ਜਿਹੜੀ ਇੱਥੇ ਉਹ ਟੋਕਰੀ ਦੀ ਸੇਵਾ ਵੀ ਕੀਤੀ ਹੈ। ਜਦੋਂ ਇਹ ਕਿਲ੍ਹਾ ਬਣ ਰਿਹਾ ਸੀਗਾ ਜਾਂ ਕੋਈ ਇੱਥੇ ਉਸਾਰੀ ਹੋ ਰਹੀ ਸੀ, ਤਾਂ ਬਾਬਾ ਫਰੀਦ ਜੀ ਨੂੰ ਵੀ ਕਹਿੰਦੇ ਟੋਕਰੀ ਢੋਣ ਦੇ ਉੱਤੇ ਲਾ ਲਿਆ ਗਿਆ ਸੀ। ਤੇ ਉਹ ਟੋਕਰੀ ਤੇ ਪਰਲੇ ਪਾਸੇ ਜਿਹੜੀ ਜਗ੍ਹਾ ਹੈਗੀ ਜਿੱਥੇ ਉਹਨਾਂ ਨੇ ਜਾ ਕੇ ਆਪਣਾ ਹੱਥਾਂ ਦੀ ਸਫਾਈ ਕੀਤੀ ਹੈ, ਆਪਣੇ ਸਰੀਰ ਦੀ ਸਫਾਈ ਕੀਤੀ ਹੈ ਇੱਥੇ ਕੰਮ ਕਰਨ ਤੋਂ ਬਾਅਦ, ਸੇਵਾ ਕਰਨ ਤੋਂ ਬਾਅਦ, ਉਹ ਜਗ੍ਹਾ ਵੀ ਤੁਹਾਨੂੰ ਵਿਖਾਉਂਦੇ ਆ। ਤਾਂ ਇਹ ਕਿਲ੍ਹਾ ਮੁਬਾਰਕ ਹੈ ਫਰੀਦਕੋਟ ਦਾ। ਧੰਨਵਾਦ ਜੀ।
ਹੂੰ ਸਟਾਰਟ।
ਦੋਸਤੋ, ਆਹ ਜਿਹੜੀ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ ਤੁਸੀਂ, ਇਹ ਚਰਨ ਛੋਹ ਤਪ ਸਥਾਨ ਬਾਬਾ ਸ਼ੇਖ ਫਰੀਦ ਜੀ ਹੈ। ਜਾਂ ਤਾਂ ਕੈਮਰਾ ਉਹ ਦੇ ਦਿੰਦੇ ਮੈਨੂੰ ਮਾਈਕ ਨਾਲ। ਬਾਬਾ ਫਰੀਦ ਹੈ ਨਾ।